ਬੇਹੱਦ ਹੀ ਦੁਖਦਾਈ ਖਬਰ ਪਿੰਡ ਬਖਲੌਰ ਤੋਂ ਹੈ ਜੀ ਕਿ ਜਸਵੀਰ ਕੁਮਾਰ, ਜੋ ਕਿ ਪਿੰਡ ਬਖਲੌਰ ਤੋਂ ਕੁਵੈਤ ਗਿਆ ਹੋਇਆ ਸੀ, ਨੇ ਜ਼ਹਿਰੀਲੀ ਦਵਾਈ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਕਹਿਣ ਮੁਤਾਬਕ ਆਪਣੀ ਪਤਨੀ ਦੇ ਗਲਤ ਵਤੀਰੇ ਕਰਕੇ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਜਸਵੀਰ ਕੁਮਾਰ ਦੇ ਦੋ ਛੋਟੇ-ਛੋਟੇ ਬੱਚੇ ਸਨ। ਉਸਦੇ ਭਰਾ ਲਖਵੀਰ ਚੰਦ ਪੁੱਤਰ ਮੀਤ ਰਾਮ ਵਾਸੀ ਬਖਲੌਰ ਨੇ ਦੱਸਿਆ ਕਿ ਉਸ ਦੀ ਪਤਨੀ ਉਸ ਦੇ ਭਰਾ ਨੂੰ ਅਕਸਰ ਹੀ ਤੰਗ ਪਰੇਸ਼ਾਨ ਕਰਦੀ ਰਹਿੰਦੀ ਸੀ, ਜਿਸ ਦੀਆਂ ਰਿਕਾਰਡਿੰਗ ਉਹਨਾਂ ਨੇ ਕਿਹਾ ਸਾਡੇ ਕੋਲ ਸਨ ਤੇ ਇਹਨਾਂ ਦੇ ਵਿਆਹ ਨੂੰ ਪੰਜ ਸਾਲ ਹੋਏ ਸਨ ਤੇ ਇਹਨਾਂ ਦੇ ਲੜਕਾ ਦੋ ਸਾਲ ਦਾ ਹੈ ਤੇ ਲੜਕੀ ਦੀ ਉਮਰ ਚਾਰ ਸਾਲ ਦੀ ਹੈ। ਉਸਦੇ ਭਰਾ ਨੇ ਕਿਹਾ ਕਿ ਉਹ ਸਾਡੇ ਪਰਿਵਾਰ ਨੂੰ ਰੋੜਾ ਸਮਝਦੀ ਸੀ ਤੇ ਉਸਦੇ ਗੈਰ ਸਬੰਧ ਸਨ। ਘਰ ਵਿੱਚ ਅਕਸਰ ਹੀ ਲੜਾਈ ਝਗੜਾ ਰਹਿੰਦਾ ਸੀ, ਜਿਸ ਕਰਕੇ ਜਸਵੀਰ ਕੁਮਾਰ ਨੂੰ ਵਿਦੇਸ਼ ਭੇਜ ਦਿੱਤਾ ਗਿਆ ਸੀ, ਪਰ ਵਿਦੇਸ਼ ਵਿੱਚ ਵੀ ਉਸ ਦੀ ਪਤਨੀ ਉਸ ਨੂੰ ਫੋਨ ਕਰ ਕਰਕੇ ਤੰਗ ਪਰੇਸ਼ਾਨ ਕਰਦੀ ਰਹਿੰਦੀ ਸੀ। ਮੁਕੰਦਪੁਰ ਥਾਣੇ ਵਿੱਚ ਮਾਮਲਾ ਕਾਰਵਾਈ ਤਹਿਤ ਹੈ ਤੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਪਰ Nawanshahr Doaba YouTube channel ਸਭ ਨੂੰ ਬੇਨਤੀ ਕਰਦਾ ਹੈ ਕਿ ਕੋਈ ਵੀ ਮੁਸੀਬਤ ਆ ਜਾਵੇ, ਅਜਿਹਾ ਕਦਮ ਨਹੀਂ ਚੁੱਕਣਾ ਚਾਹੀਦਾ, ਬਲਕਿ ਕਿਸੇ ਵੀ ਮੁਸ਼ਕਲ ਦਾ ਤੁਹਾਨੂੰ ਸਾਹਮਣਾ ਕਰਨਾ ਚਾਹੀਦਾ ਹੈ। ਜੇਕਰ ਕੋਈ ਰਿਸ਼ਤਾ ਨਹੀਂ ਨਿਭਦਾ ਤਾਂ ਉਸ ਨੂੰ ਛੱਡ ਹੀ ਦੇਣਾ ਚੰਗਾ ਹੈ, ਨਾ ਕਿ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਣੀ ਚਾਹੀਦੀ ਹੈ। ਹੁਣ ਤੁਸੀਂ ਹੀ ਸੋਚੋ, ਉਸ ਤੋਂ ਪਿੱਛੋਂ ਉਸ ਦੇ ਪਰਿਵਾਰਕ ਮੈਂਬਰ ਤੇ ਦੋ ਜੋ ਛੋਟੇ-ਛੋਟੇ ਬੱਚੇ ਸਨ, ਜਿਨ੍ਹਾਂ ਦੇ ਸਿਰ ਤੋਂ ਬਾਪ ਦਾ, ਪਿਤਾ ਦਾ ਸਾਇਆ ਉੱਠ ਗਿਆ ਹੈ, ਉਹਨਾਂ ਦਾ ਕੀ ਕਸੂਰ ਹੈ? ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ, ਅਹ, ਤੁਹਾਡਾ ਕੀ ਨਾਮ ਜੀ?
ਮੈਂ ਬਿਮਲ ਕਿਸ਼ੋਰ ਸਰਪੰਚ ਪਿੰਡ ਬਖਲੌਰ।
ਇਹ ਕੀ ਹੋਇਆ ਸੀ ਨਾਲ ਜੀ ਜਿਹੜੀ ਘਟਨਾ ਦਾ?
ਇਹਨਾਂ ਦਾ ਜਿਹੜਾ ਇਹਨਾਂ ਦਾ ਮੁੰਡਾ ਲਖਵੀਰ, ਲਖਵੀਰ ਨਹੀਂ, ਉਹਦਾ ਨਾਂ ਕੀ, ਜ- ਜਸਵੀਰ ਜਸਵੀਰ ਵਿਆਹ ਆ, ਗੈਲ ਮਜਾਰੀ ਆ। ਗੈਰ ਮਜਾਰੀ ਜਿਹੜੀ ਇਹਦੇ ਘਰੋਂ ਆ, ਇਹਨਾਂ ਨੂੰ ਕਾਫੀ ਹਰਾਸਮੈਂਟ ਕਰਦੀ ਸੀ। ਦਰਖਾਸਤਾਂ ਵੀ ਬਹੁਤ ਵਾਰੀ ਕੀਤੀਆਂ। ਅਸੀਂ ਵੀ ਕਈ ਵਾਰੀ ਮਸਲਿਆਂ ਦੇ ਨਿਬੇੜੇ ਹੈਗੇ ਆ ਵੀ ਚਲੋ ਇਹਦਾ ਘਰ ਬਸਦਾ ਰਵੇ, ਪਰ ਉਹ ਕੁੜੀ ਬਾਜ ਨਹੀਂ ਆਈ ਹੈਗੀ। ਉਹਨੇ ਕਾਫੀ ਇਹਨਾਂ ਨੂੰ ਹਰਾਸਮੈਂਟ ਕੀਤਾ, ਮੁੰਡੇ ਵੀ ਬਾਹਰ ਭੇਜ ਦਿੱਤੇ, ਉਹਨਾਂ ਤੇ ਇਲਜ਼ਾਮ ਨੂੰ ਕਿ ਵੀ ਲਾਏ ਇਹਨਾਂ ਨੇ, ਉਹ ਕੁੜੀ ਨੇ ਉਹਨੇ। ਪਰ ਹੁਣ ਤਾਂ ਅੱਤੇ ਹੋ ਗਏ ਨੇ, ਆਪਣੀ ਸੱਸ ਬਾਹਰ ਕੱਢ ਦਿੱਤੀ, ਮੁੰਡੇ ਨੂੰ ਉਧਰ ਗਲਤ ਮਤ ਬੋਲਿਆ, ਮੁੰਡੇ ਨੇ ਕੋਈ ਗਲਤ ਕਦਮ ਚੱਕ ਲਿਆ, ਮੁੰਡਾ ਆਪਣੀ ਜਾਨ ਗਵਾ ਬੈਠਾ ਆ। ਤੇ ਕੱਲ ਰਾਤੀ ਡੈੱਡ ਬੋਡੀ ਆਈ ਆ। ਅਸੀਂ ਚਾਹੁੰਦੇ ਆ ਵੀ ਜੋ ਰਿਕਾਰਡਿੰਗਾਂ ਮੁਤਾਬਕ ਹੈਗੀ ਨੇ, ਇਹ 'ਤੇ ਕਾਰਵਾਈ ਬਣਦੀ ਆ ਤੇ ਉਹ ਕੀਤੀ ਜਾਵੇ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਬੰਦਾ ਤਾਂ ਵਾਪਸ ਨਹੀਂ ਆ ਸਕਦਾ, ਇਨਸਾਫ ਪਰ ਇਹਨਾਂ ਨੂੰ ਮਿਲਣਾ ਜ਼ਰੂਰੀ ਹੈ।
ਕੱਲ ਪਤਾ ਲੱਗਾ, ਮੇਰੇ ਤੋਂ ਤਾਂ ਚੋਰੀਆਂ ਕਮਾਉਂਦੇ ਰਹੇ, ਮੈਨੂੰ ਤਾਂ ਦੱਸਿਆ ਵੀ ਨਾ।
ਪਤਾ ਕੀ ਗੱਲ ਹੋਈ ਬੱਚੇ ਨੂੰ ਤੁਹਾਡੇ ਨੂੰ?
ਦਵਾ ਖਾ ਲਈ।
ਉਹ
ਉਹਨੇ ਬੰਦਾ ਵਾੜਿਆ ਸੀ, ਉਸ ਬੰਦੇ ਦਾ ਨਾਂ ਪੁੱਛਦਾ ਰਿਹਾ ਮੇਰਾ ਮੁੰਡਾ, ਦੱਸਿਆ ਨਹੀਂ ਉਹਨੇ।
ਕਿਸਨੇ ਕਿਸਨੇ
ਗ- ਗ- ਮੇਰੀ ਨੂੰਹ ਨੇ। ਕਹਿੰਦਾ ਤੂੰ ਮੈਨੂੰ ਵੜਨ ਜੋਗਾ ਬਖਲੌਰ ਨਹੀਂ ਛੱਡਿਆ, ਤੂੰ ਮੈਨੂੰ ਉਸ ਬੰਦੇ ਨੂੰ ਦੱਸ ਕੌਣ ਆ। ਉਹਨੇ ਨੇ ਨਹੀਂ ਦੱਸਿਆ, ਮਾਫੀਆਂ ਮੰਗਦੀ ਰਹੀ, ਕਹਿੰਦੀ ਮੈਨੂੰ ਮਾਫ ਕਰ ਦੇ, ਮੁੜ ਕੇ ਨਹੀਂ ਕਰਦੀ। ਆ ਤਰੱਕੀਆਂ ਖਾ ਗਿਆ।
ਹੁਣ ਤੁਸੀਂ ਚਾਹੁੰਦੇ ਕੀ ਹੋ? ਕੀ ਕੀ ਚਾਹੁੰਦੇ
ਚਾਹੁੰਦੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿੱਦਾਂ ਮੇਰੇ ਪੁੱਤ ਨੂੰ ਮਾਰਿਆ, ਉਹ ਵੀ ਏਦਾਂ ਹੀ ਨਾਲੇ ਸਿਵਿਆਂ ਦੇ ਜਾਣੀ ਚਾਹੀਦੀ ਆ। ਉਹ ਮੈਨੂੰ ਮੇਰਾ ਪੁੱਤ ਨਹੀਂ ਉਹ ਲੱਭਣਾ। ਉਹ ਮੈਂ ਤਾਂ ਅੱਠਾਂ ਸਾਲਾਂ ਦਾ ਸੀ ਜਦ ਦਿਹਾੜੀਆਂ ਕਰ ਕਰਕੇ ਪਾਲਿਆ। ਮੇਰਾ ਤਾਂ ਘਰ ਵਾਲਾ ਮੁੱਕ ਗਿਆ ਸੀ। ਚਾਰ ਬੱਚੇ ਮੈਂ ਆਪਣੇ ਬੜੇ ਔਖੇ ਹੋ ਕੇ ਪਾਲੇ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਲਖਵੀਰ ਚੰਦ।
ਕਿਹੜਾ ਪਿੰਡ ਹੈ?
ਪਿੰਡ ਬਖਲੌਰ।
ਸਾਨੋ।
ਮੀਤਰਾਮ।
ਅਹ ਤੁਸੀਂ ਅੱਜ ਜਿਹੜਾ ਇੱਕ ਅਹ ਆਪਣੇ ਬ੍ਰਦਰ ਦੀ ਬੋਡੀ ਜਿਹੜੀ ਕੱਲ੍ਹ ਤੁਸੀਂ ਲੈ ਕੇ ਆਏ ਹੋ, ਤੇ ਉਹਦੇ ਮੌਤ ਦੇ ਕੀ ਕਾਰਨ ਹੈ?
ਹਾਂਜੀ। ਇਹਦੇ ਮੌਤ ਦੇ ਕਾਰਨ ਹੈਗੇ, ਉਹਦੇ ਘਰ ਵਾਲੀ ਹੈ, ਘਰ ਵਾਲੀ ਉਹਨੂੰ ਬਹੁਤ ਟੌਰਚਰ ਕਰਦੀ ਸੀ, ਪਰੇਸ਼ਾਨ ਕਰਦੀ ਸੀ। ਉਹਨੂੰ ਹਰ ਟਾਈਮ ਫੋਨ ਦੇ ਉੱਪਰ, ਮੈਸੇਜਾਂ ਦੇ ਉੱਪਰ ਬਹੁਤ ਗਲਤ ਬੋਲਦੀ ਸੀ, ਹਮੇਸ਼ਾ ਟੌਰਚਰ ਕਰਦੀ ਰਹਿੰਦੀ ਸੀ ਬਹੁਤ ਜ਼ਿਆਦਾ। ਉਹ ਇੰਨਾ ਪਰੇਸ਼ਾਨ ਸੀ, ਇੰਨਾ ਦੁਖੀ ਸੀ, ਬਹੁਤ ਜ਼ਿਆਦਾ।
ਫਿਰ ਹੁਣ ਕੀ ਕੀ ਮੌਤ ਕਿੱਦਾਂ?
ਉਹਨੇ ਇਹਨੂੰ ਪਤਾ ਨਹੀਂ ਕੀ ਕਿਹਾ ਫੋਨ 'ਤੇ, ਕ- ਕੀ ਗੱਲਾਂ ਕੀਤੀਆਂ ਵੀ ਜਿਹੜਾ ਉਹ ਇੱਕ ਵਾਰੀ ਡਿਪਰੈਸ਼ਨ ਦੇ ਵਿੱਚ ਆ ਗਿਆ। ਉਹਨੇ ਉੱਥੇ ਜਾ ਕੇ ਦਵਾ ਖਾ ਲਈ ਆ। ਉੱਥੇ ਦਵਾ ਉਹਨੇ ਚਮਚੇ ਕੱਪ 'ਚ ਘੋਲ ਕੇ ਉਹਨੇ ਪੀ ਲਈ ਆ। ਬਸ ਉਹਨੇ ਕੁਛ ਨਹੀਂ, ਬਸ ਸਵੇਰ ਨੂੰ ਪਤਾ ਲੱਗਾ ਉਹਦੀ ਮੌਤ ਹੋ ਗਈ।
ਤੁਸੀਂ ਨਾਲੇ ਕਹਿ ਰਹੇ ਸੀ ਕਿ ਉਹਦੀਆਂ ਰਿਕਾਰਡਿੰਗਸ ਹੈਗੀਆਂ ਸਾਰੀਆਂ।
ਹਾਂਜੀ, ਰਿਕਾਰਡਿੰਗਾਂ ਸਾਰੀਆਂ ਹੈਗੀਆਂ ਆ। ਉਹ ਉੱਥੇ ਦੀ ਜਿੱਥੇ ਉਹ ਰਹਿੰਦਾ ਸੀ, ਉੱਥੇ ਵੀਡੀਓ ਬਣਾਈ ਹੈ ਸਾਰੀ ਹੈਗੀ ਹੈ।
ਕਿੰਨੇ ਚਿਰ ਤੋਂ ਉਹਨਾਂ ਦਾ ਝਗੜਾ ਚੱਲ ਰਿਹਾ?
ਇਹਨਾਂ ਦਾ ਜੀ ਵਿਆਹ ਤੋਂ ਬਾਅਦ ਛੇ ਮਹੀਨੇ ਬਾਅਦ ਝਗੜਾ ਚੱਲਣ ਲੱਗ ਗਿਆ, ਚਾਲੂ ਹੋ ਗਿਆ ਜੀ। ਬਸ ਪੰਜ ਸਾਲ ਹੋ ਗਏ ਝਗੜੇ ਦੇ ਵਿੱਚ ਹੀ ਇੱਦਾਂ ਦੀ ਜ਼ਿੰਦਗੀ ਨਿਕਲ ਗਈ ਜੀ।
ਬੱਚੇ ਕਿੰਨੇ?
ਇਹਦੇ ਬੱਚੇ ਦੋ ਆ ਜੀ, ਇੱਕ ਕੁੜੀ ਇੱਕ ਮੁੰਡਾ।
ਕਿੰਨੇ ਕੁ ਸਾਲ?
ਮੁੰਡਾ ਹੈਗਾ ਜੀ ਦੋ ਸਾਲ ਦਾ, ਕੁੜੀ ਹੈਗੀ ਹੈ ਚਾਰ ਸਾਲ ਦੀ।
ਟੌਰਚਰ ਕਿਉਂ ਕਰਦੀ ਸੀ ਉਹਦੀ ਵਾਈਫ?
ਬਸ ਉਹ ਰਿਲੇਸ਼ਨ ਕਿਸੇ ਹੋਰ ਨਾਲ ਬਣਾ ਕੇ ਰੱਖਦੀ ਸੀ। ਬਸ ਉਹ ਆਜ਼ਾਦੀ ਚਾਹੁੰਦੀ ਸੀ ਵੀ ਮੈਂ ਘਰ ਇਕੱਲੀ ਰਵਾਂ, ਮੈਂ ਇੱਕ ਬਾੜਾ ਦੇ ਇੱਕ ਕੱਢਾਂ, ਇਹ ਹਾਲਾਤ ਸੀ ਉਹਦੇ। ਇੰਨਾ ਟੌਰਚਰ ਕਰਦੀ ਸੀ ਵੀ ਇਸ ਕਹਿੰਦੀ ਮੈਂ ਐਸ਼ ਕਰਾਂ ਬਸ ਇਕੱਲੀ ਰਹਿ ਕੇ। ਮੇਰੀ ਮਾਂ ਨੂੰ ਵੀ ਉਸਨੇ ਦੋ ਵਾਰੀ ਮਾਰਿਆ, ਕੁੱਟਿਆ, ਬਾਹਰ ਕੱਢਿਆ ਘਰ ਚੋਂ।
ਨਹੀਂ, ਤੁਹਾਨੂੰ ਮਤਲਬ ਉਹ ਅਹ, ਰੋੜਾ ਸਮਝਦੇ ਸੀ ਆਪਣੇ ਰਾਹ 'ਚ?
ਬਸ ਇਹ ਰੋੜਾ ਹੀ ਸਮਝਦੀ ਸੀ ਹਰ ਵੇਲੇ, ਜਾਂ ਵੀ ਕਿਸੇ ਚਾਰਾਂ ਭਰਾਵਾਂ ਨੂੰ ਸਾਨੂੰ ਟੌਰਚਰ ਜ਼ਿਆਦਾ ਕਰਦੀ, ਘਰੋਂ ਬਾਹਰ ਕੱਢ ਦਿੰਦੀ ਸੀ। ਕਦੇ ਕਿਸੇ 'ਤੇ ਇਲਜ਼ਾਮ ਲਾਉਂਦੀ ਸੀ, ਕਦੇ ਕਿਸੇ 'ਤੇ ਇਲਜ਼ਾਮ ਲਾਉਂਦੀ ਸੀ। ਮੇਰੇ ਭਰਾ ਨੇ ਇੰਨਾ ਕੀਤਾ ਵੀ ਤਿੰਨਾਂ ਨੂੰ ਬਾਹਰ ਕੱਢ ਲਿਆ, ਜਿਹੜਾ ਵੀ ਮੇਰੇ ਘਰ ਵਾਲੀ ਕਿਸੇ ਨੂੰ ਗਲਤ ਨਾ ਕਹੇ ਮੇਰੇ ਭਰਾਵਾਂ ਨੂੰ। ਇਸ ਕਰਕੇ ਉਹਨੇ ਇੰਨਾ ਟੌਰਚਰ ਕੀਤਾ ਉਹਨੂੰ ਵੀ, ਉਹਨੇ ਆਹ ਹਾਲਤ 'ਤੇ ਆ ਹਾਲਤ 'ਤੇ ਆ ਗਈ। ਉਹਨੇ ਅੱਜ ਸੁਸਾਈਡ ਕਰ ਲਿਆ ਆਪਣੇ ਆਪ ਨੂੰ ਉੱਥੇ ਕੁਵੈਤ ਦੇ ਵਿੱਚ।
ਕੁਵੈਤ ਅਹ, ਕੁਵੈਤ ਚ ਗਏ ਹੋਏ?
ਕੁਵੈਤ 'ਚ ਸੀ, ਤੇਰਾਂ ਸਾਲ ਤੋਂ ਕੁਵੈਤ ਦੇ ਵਿੱਚ ਹੀ ਸੀ ਉਹ ਜੀ।
ਤੇ ਅਹ, ਤੇਰਾਂ ਸਾਲ ਤੋਂ ਕੁਵੈਤ 'ਚ, ਛੁੱਟੀ ਕਦੋਂ ਕੱਟ ਕੇ ਗਏ?
ਛੁੱਟੀ ਉਹ ਕੱਟ ਗਏ ਨੂੰ ਹੋ ਗਏ ਜੀ ਇੱਕ ਸਾਲ ਅੱਠ ਮਹੀਨੇ ਜੀ।
ਕੋਈ ਇਦਾਂ ਦਾ ਵੀ ਹੈ ਕਿ ਪਹਿਲਾਂ ਤੁਹਾਡਾ ਫੈਸਲੇ ਹੋਏ ਹੋਣ ਜਾਂ ਥਾਣੇ 'ਚ ਜਾਂ ਪੰਚਾਇਤਾਂ ਵਿੱਚ?
ਇਹ ਅਸੀਂ ਦਰਖਾਸਤਾਂ ਘੱਟੋ ਘੱਟ ਜੀ ਪੰਜ ਦਰਖਾਸਤਾਂ ਦਿੱਤੀਆਂ ਹੋਈਆਂ ਸੀ ਉਹਨੇ। ਅਸੀਂ ਬਸ ਉਹ ਉਹ ਦਰਖਾਸਤ ਦਿੰਦੀ ਸੀ ਸਾਨੂੰ, ਇਹਦੇ ਪੁਲਿਸ ਵਾਲੇ ਇੱਕ ਮਿੰਟ 'ਚ ਚੱਕਣ ਆ ਜਾਂਦੇ ਜਾਂ ਸੱਦਣ ਆ ਜਾਂਦੇ ਸੀ। ਇਹ ਸਾਡੀ ਨਹੀਂ ਸੁਣਾਈ ਸੁਣਦੇ ਸੀ, ਬਸ ਹਰ ਵੇਲੇ ਫੈਸਲਾ ਕਰਕੇ ਸਾਡੇ ਨਾਲ ਤੋਰ ਦਿੰਦੇ ਸੀ ਹਰ ਵੇਲੇ, ਕਿਉਂਕਿ ਮੇਰੀ ਮਾਂ ਇਕੱਲੀ ਸੀ, ਉਹਨੂੰ ਦਬਾਉਂਦੇ ਸੀ ਸਾਰੇ ਪਾਸੇ, ਕਿਉਂਕਿ ਮਾਂ ਮੇਰੀ ਇਕੱਲੀ ਹੈਗੀ ਸੀ, ਉਹ ਡਰਾਉਂਦੇ ਸੀ, ਧਮਕਾਉਂਦੇ ਸੀ, ਬਸ ਇਹਨੂੰ ਭੇਜ ਦਿੰਦੇ ਸੀ। ਉਹ ਆਉਂਦੀ ਸੀ, ਇਹਨੂੰ ਮਾਰਦੇ ਸੀ ਮੇਰੀ ਮਾਂ ਨੂੰ।
ਹੁਣ ਤੁਸੀਂ ਕੋਈ ਅਹ, ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਕਿ ਸਾਡੇ ਨਾਲ ਇਦਾਂ ਕੋਈ ਬੀਤੀ ਹੋਈ?
ਅਸੀਂ ਉਹਨੂੰ ਉਹਨਾਂ ਨੂੰ ਦਰਖਾਸਤਾਂ ਤੋਂ ਦਿੱਤੀਆਂ ਆ।
ਕਿੱਥੇ?
ਇਹ ਮੁਕੰਦਪੁਰ ਥਾਣੇ 'ਚ। ਹਜੇ ਤੱਕ ਉਹਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ, ਨਾ ਉਹਨੇ ਕੁਛ ਕਦਮ ਚੁੱਕਿਆ ਹੈਗਾ ਆ। ਇਹ ਉਹਨੇ ਪਹਿਲਾਂ ਦੇਖ ਲਓ, ਉਹਨੇ ਪਹਿਲਾਂ ਜਿਹੜਾ ਲੜਾਈ ਝਗੜੇ ਹੁੰਦੀ ਦਰਖਾਸਤ ਦਿੰਦੇ, ਸਾਨੂੰ ਤਾਂ ਇੱਕ ਮਿੰਟ ਚੱਕਣ ਆ ਜਾਂਦੇ ਸੀ, ਪਰ ਅਸੀਂ ਦਰਖਾਸਤ ਦਿੱਤੀ, ਸਾਡਾ ਮੁੰਡਾ ਮਰ ਗਿਆ, ਇਹਨੇ ਇੱਕ ਵਾਰੀ ਐਕਸ਼ਨ ਨਹੀਂ ਲਿਆ ਉਹਨਾਂ 'ਤੇ।
ਕੀ ਮੰਗ ਕਰਦੇ ਹੋ?
ਸਾਨੂੰ ਬਸ ਇਨਸਾਫ ਚਾਹੀਦਾ ਆ। ਮਾਂ ਦਾ ਪੁੱਤ ਨਹੀਂ ਆਉਣਾ, ਸਾਡਾ ਭਰਾ ਨਹੀਂ ਆਉਣਾ ਮੁੜ ਕੇ।
ਚਾਹੁੰਦੇ ਕੀ ਹੋ ਤੁਸੀਂ?
ਬਸ ਸਾਨੂੰ ਇਨਸਾਫ ਚਾਹੀਦਾ ਵਾ ਵੀ ਕਿਸੇ ਵੀ ਤਰ੍ਹਾਂ ਸਾਨੂੰ ਇਨਸਾਫ ਮਿਲੇ ਬਸ ਸਾਡੇ ਭਰਾ ਦੀ ਆਤਮਾ ਨੂੰ।
ਨਹੀਂ, ਇਨਸਾਫ 'ਚ ਕੀ ਚਾਹੁੰਦੇ ਹੋ? ਮਤਲਬ ਉਹਨਾਂ ਤੇ ਕੋਈ ਕਾਰਵਾਈ ਵਗੈਰਾ
ਇਹਨਾਂ ਦੇ ਪਰਚਾ ਹੋਵੇ ਜੀ, ਪਰਚਾ ਹੋਵੇ ਇਹਨਾਂ ਦੇ, ਯਾਨੀ ਕਿ ਇਹਨਾਂ ਨੂੰ ਸਾਰੇ ਟੱਬਰ ਨੂੰ ਫੜਿਆ ਜਾਵੇ, ਚੱਕਿਆ ਜਾਵੇ, ਜਿਹੜੀ ਕਿ ਮੇਰੇ ਭਰਾ ਦੀ ਆਤਮਾ ਨੂੰ ਸ਼ਾਂਤੀ ਮਿਲੇ। ਬਸ ਇਸੀ ਤੜਫ ਦੇ ਵਿੱਚ ਉਹ ਆਪਣੇ ਆਪ ਨੂੰ ਖਤਮ ਕਰ ਗਿਆ ਵੀ ਇਹ- ਇਹਨਾਂ ਨੂੰ ਕੋਈ ਖੁੰਝੇ ਲਾਵੇ, ਕੋਈ ਆ ਕੇ ਕੋਈ ਸਜ਼ਾ ਮਿਲੇ ਜੀ।
ਤੁਸੀਂ ਪਹਿਲਾਂ ਇੱਕ ਮੈਨੂੰ ਦੱਸਿਆ ਹੋਣੀ ਕਿ ਮਤਲਬ ਉਹ ਉਹ ਮਤਲਬ ਕਰੈਕਟਰ ਦੇ ਪੱਖੋਂ ਉਹਦਾ ਕੋਈ ਕਿਸੇ ਨਾਲ ਹੋਰ ਸੰਬੰਧ ਹੋ ਸਕਦਾ ਹੈ, ਹੈ ਨਾ?
ਹਾਂਜੀ, ਸੰਬੰਧ ਸੀ, ਹਾਂਜੀ।
ਤੇ ਉਹਦੀ ਉਹਦੀ ਕੋਈ ਤੁਹਾਡੇ ਕੋਲ ਕੀ ਪ੍ਰੂਫ ਹੈ?
ਉਹ ਪਏ ਉਹਦੀ ਜਿਹੜੀ ਇਹ ਕਾਲ ਰਿਕਾਰਡਿੰਗ ਦੇ ਵਿੱਚ ਪੁੱਛਦਾ ਉਹਨੇ ਸਾਰਾ ਹੀ ਕੁਛ। ਇਹ ਉਹਦੇ ਘਰ ਵਾਲੀ ਉਹ ਤੋਂ ਮਾਫੀ ਮੰਗਦੀ, ਉਹਦੀ ਸੱਸ ਉਹਦੇ ਕੋਲ ਮਾਫੀਆਂ ਮੰਗਦੀ ਆ। ਉਹ ਸਾਰੀ ਕਾਰ ਰਿਕਾਰਡ ਆ ਬਾਰਾਂ ਮਿੰਟ ਦੀ। ਉਹ ਕਹਿੰਦਾ ਹਾਂਜੀ, ਰਿਕਾਰਡਿੰਗ ਹੈਗੀ ਆ ਜੀ, ਅਤੇ ਉਹ ਸਾਰੀ ਰਿਕੋ ਰਿਕਾਰਡਿੰਗ ਮੇਰੇ ਫੋਨ ਦੇ ਵਿੱਚ ਵੀ ਹੈਗੀ ਆ, ਸਾਰਾ ਕੁਛ ਜੀ।
ਤੁਹਾਡੇ ਕੋਲ ਮਤਲਬ ਰਿਕਾਰਡਿੰਗਸ ਦੇ ਰਾਹੀਂ ਹੈਗੇ ਆ?
ਉਹਦੇ ਮੈਂ ਫੋਨ ਸਾਰਾ ਫਰੋਲਿਆ, ਉਹਦੇ ਵਿੱਚ ਰਿਕਾਰਡਿੰਗਾਂ ਹੈਗੀਆਂ ਜੀ। ਇਹ ਉਹਦੀ ਸੱਸ ਉਹਦੇ ਕੋਲ ਸੌਰੀ ਮੰਗਦੀ, ਮਾਫੀ ਮੰਗਦੀ, ਕਹਿੰਦੀ ਸਾਡੀ ਕੁੜੀ ਗਲਤ ਵਾ, ਸਾਨੂੰ ਪੁੱਤ ਮਾਫ ਕਰ ਦਿਓ। ਕਹਿੰਦਾ ਕਿਹੜੇ ਮੂੰਹ ਨਾਲ ਮਾਫ ਕਰਾਂ ਮੈਂ? ਇਹ ਜਿਹੜਾ ਹੁਣ ਮੇਰੇ 'ਤੇ ਦਾਗ ਲਾ ਤਾ, ਮੈਂ ਕਿਹੜੇ ਮੂੰਹ ਨਾਲ ਘਰ ਆ ਕੇ ਵੜੂੰਗਾ, ਕਿਹੜੇ ਮੂੰਹ ਨਾਲ ਆਪਣੇ ਪਿੰਡ ਆ ਕੇ ਮੈਂ ਵੜੂੰਗਾ? ਮੇਰੀ ਇੱਜ਼ਤ ਕਿੱਥੇ ਰਹਿ ਗਈ ਹੈ? ਮੇਰੀ ਇੱਜ਼ਤ, ਮੈਂ ਤਿੰਨ ਵਾਰੀ ਇੱਥੇ ਮੈਂ ਆਇਆ, ਤਿੰਨ ਵਾਰੀ ਮੇਰੀ ਇੱਜ਼ਤ ਰੋਲ ਦਿੱਤੀ। ਤਾਂ ਕਹਿੰਦਾ ਮੈਂ ਕਿਹੜੇ ਮੂੰਹ ਨਾਲ ਆਵਾਂ?
ਜਿਹੜੀਆਂ ਤੁਹਾਡੀਆਂ ਰਿਕਾਰਡਿੰਗਾਂ ਉਹ ਤੁਸੀਂ ਪੁਲਿਸ ਤੱਕ ਪਹੁੰਚਾਈਆਂ?
ਹਾਂਜੀ, ਅਸੀਂ ਯੂ ਐਸ ਬੀ ਦੇ ਵਿੱਚ ਭਰ ਕੇ ਪੁਲਿਸ ਨੂੰ ਦਿੱਤੀਆਂ ਆ।
ਤੇ ਉਹ ਕੀ ਕਹਿੰਦੇ ਪੁਲਿਸ ਵਾਲੇ?
ਉਹਨੇ ਹਾਲੇ ਕੋਈ ਐਕਸ਼ਨ ਨਹੀਂ ਲਿਆ ਹੈਗਾ।
ਇਹਦਾ ਰੀਜ਼ਨ ਕੋਈ ਵਜ੍ਹਾ?
ਉਹ ਕਹਿੰਦੇ ਇਹਨਾਂ 'ਤੇ ਕੋਈ ਹੋ ਨਹੀਂ, ਕੁਛ ਹੋ ਨਹੀਂ ਸਕਦਾ।
ਨਹੀਂ, ਦੇਖੋ, ਹਰਾਸਮੈਂਟ ਹੋਇਆ, ਠੀਕ ਹੈ, ਹਰਾਸਮੈਂਟ ਤਾਂ ਬਣ ਸਕਦਾ।
ਹਾਂਜੀ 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 ਹਾਂਜੀ।
ਔਜਲਾ।
ਠੀਕ ਹੈ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।